ਲਓ ਗਾਇਸ, ਹੁਣ ਇੱਥੋਂ ਅੱਗੇ ਅਸੀਂ ਅੱਜ ਸਫ਼ਰ ਦੂਜਾ ਸ਼ੁਰੂ ਕਰਨ ਲੱਗੇ ਹਾਂ ਰਿਸ਼ੀਕੇਸ਼ ਤੋਂ ਓਇਲੀ ਦਾ। ਹੁਣ ਆ ਗੁਰਦੁਆਰਾ ਸਾਹਿਬ ਤੋਂ ਅਸੀਂ ਫਾਈਨਲੀ ਇੱਥੋਂ ਨਿਕਲਣ ਲੱਗੇ ਹਾਂ ਓਇਲੀ ਲਈ। ਅੱਗੇ ਬਣੇ ਰਹੋ, ਪੂਰਾ ਦਿਖਾਵਾਂਗੇ ਰਾਜ ਤੁਹਾਨੂੰ।
ਤੇ ਹੁਣ ਅਸੀਂ ਲੰਗਰ ਖਾਣ ਆਏ ਆ, ਮਤਲਬ ਅਹ ਗੁਰਦੁਆਰੇ 'ਚ ਲੰਗਰ ਖਾਣ ਆਏ ਆ ਇੱਥੇ, ਤੇ ਦਾਲ ਤੇ ਉਹ ਆ ਅਚਾਰ।
ਆਪਾਂ ਨੂੰ ਬਹੁਤ ਵਾਹਿਗੁਰੂ ਧੰਨਵਾਦ ਕਰਨਾ ਚਾਹੀਦਾ। ਇਹ ਦੇਖੋ, ਜੇ ਸਪੈਸ਼ਲ ਚਾਈਲਡ ਹੁੰਦੇ ਆ, ਮਤਲਬ ਥੋੜੀ ਜਿਹੀ ਬੁੱਧੀ ਤੋਂ ਘੱਟ ਹੁੰਦੇ ਆ, ਵੇਖੋ ਉਹਨਾਂ ਨੂੰ ਇਹਨਾਂ ਦੀ ਟੀਚਰ ਕਿਵੇਂ ਟ੍ਰੇਨ ਕਰਦੇ ਆ। ਗੁਰੂ ਘਰ ਦਾ ਅੰਦਰ ਹੈ ਰਿਸ਼ੀਕੇਸ਼ ਜਿਹੜਾ ਗੁਰਦੁਆਰਾ, ਉਸ ਸਾਹਿਬ ਦਾ ਅੰਦਰਲਾ ਦ੍ਰਿਸ਼ ਆ। ਵੇਖੋ, ਰਿਸ਼ੀਕੇਸ਼ ਵਿੱਚ ਇੱਕ ਮਿਊਜ਼ੀਅਮ ਵੀ ਹੈ, ਆਪ ਤੁਸੀਂ ਦੇਖ ਸਕਦੇ ਹੋ, ਪੂਰਾ ਆਪਣਾ ਸਿੱਖ ਧਰਮ ਦੇ ਨਾਲ ਰਿਲੇਟਡ ਆ, ਜਿਹੜਾ ਅਸੀਂ ਪਹਿਲਾਂ ਵੀ ਹੇਮਕੁੰਟ ਸਾਹਿਬ ਗਏ ਸੀ, ਉਦੋਂ ਵੀ ਦਿਖਾਇਆ ਬੱਚਿਆਂ ਨੂੰ, ਹੁਣ ਫੇਰ ਦਿਖਾਇਆ ਹੈ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੋ ਗਾਇਸ, ਸਾਨੂੰ ਸਾ- ਸਾਨੂੰ ਮੰਮੀ ਪਾਪਾ ਨੇ ਸਮਾਨ ਲੈਤਾ, ਵੇਖ ਲਓ, ਪਰ ਇੱਕ ਚੀਜ਼ ਨਿਕਲਸ ਵਗੈਰਾ। ਮੈਂ ਵੀ ਟੋਫੀ ਲੈਤੀ।
ਰੋਡ ਬਣ ਰਿਹਾ, ਜਾਮ 'ਚ ਫਸ ਗਏ, ਕਾਫੀ ਜ਼ਿਆਦਾ ਇੱਥੇ ਟ੍ਰੈਫਿਕ ਹੋ ਗਿਆ।
ਬਹੁਤ ਟਾਈਮ ਹੋ ਗਿਆ ਸਾਨੂੰ, ਅੱਧਾ ਘੰਟਾ ਤਾਂ ਹੋ ਗਿਆ।
ਕਾਫੀ ਟਾਈਮ ਹੋ ਗਿਆ ਇੱਥੇ ਰੁਕਿਆ ਨੂੰ, ਹੁਣ ਖੁੱਲਿਆ ਮਾੜਾ ਜਿਹਾ, ਹੁਣ ਤੁਰਨ ਲੱਗੇ ਆ। ਜਿੱਦਾਂ ਅੱਗੇ ਪਹਾੜ ਜਿੱਦਾਂ ਡਿੱਗ ਪਿਆ, ਇੱਦਾਂ ਰੋਡ ਬਲੌਕ ਹੋਇਆ ਲੱਗਦਾ ਅੱਗੇ।
ਹਾਂ,
ਤੇ ਦੇਖੋ ਕਿੰਨਾ ਪਿਆਰਾ ਵਿਊ, ਪਹਾੜ ਦੇਖੋ ਕਿੰਨੇ ਵਧੀਆ। ਅੱਗੇ ਕਟਿੰਗ ਚੱਲ ਰਹੀ ਪਹਾੜ ਦੀ, ਰੋਡ ਬਣ ਰਿਹਾ।
ਕਿੰਨਾ ਜ਼ਿਆਦਾ ਸੋਹਣਾ ਪੁੱਲ ਆ ਇੱਥੇ, ਔਰ ਕੋਲ ਕਾਫੀ ਸਾਰੀ ਗੱਡੀਆਂ ਇੱਥੇ, ਮਤਲਬ ਇੱਥੇ ਜਿਹੜਾ ਵਾ ਪਹਾੜਾਂ।
ਦੇਖੋ ਅੱਜ ਇੱਥੇ ਕਾਫੀ ਅੱਛਾ ਮੌਸਮ ਵੀ ਹੈ, ਧੁੱਪ ਲੱਗੀ ਹੈ ਤੇ ਜ਼ਿਆਦਾ ਟ੍ਰੈਫਿਕ ਨਹੀਂ ਹੈ, ਵਧੀਆ ਰੋਡ। ਤੇ ਉਹੀ ਰਸਤਾ ਅਸੀਂ ਜਾ ਰਹੇ ਹਾਂ ਜੋ ਆਪਣੇ ਹੇਮਕੁੰਟ ਸਾਹਿਬ ਨੂੰ ਜਾਈਦਾ, ਸੇਮ ਰਸਤਾ। ਦੇਖੋ ਗਾਈਜ਼, ਅਸੀਂ ਸੱਠ ਸੱਤਰ ਕਿਲੋਮੀਟਰ ਆ ਗਏ ਹਾਂ।
ਇੱਧਰ ਦੇਖੋ।
ਆਹ ਦੇਖੋ ਨਦੀ ਨੀਚੇ ਤੇ ਪਾਣੀ ਦੇਖੋ ਇਹਦਾ ਕਿੱਡਾ ਪਿਆਰਾ ਲੱਗਦਾ, ਹਰਾ ਹਰਾ।
ਓ ਮਾਈ ਗॉड, ਵੇਖੋ।
ਵਾਓ
ਦੇਖੋ
ਵਾਓ,
ਵਾਓ ਵਾਓ, ਇਸ਼ਨਾਨ ਕਰ।
ਸਾਰੇ, ਦੇਖੋ ਕਿੰਨਾ ਅੱਛਾ ਵਿਊ ਆ ਰਿਹਾ ਸਾਹਮਣੇ, ਦੇਖੋ ਪਹਾੜ।
ਵਾਓ ਯਾਰ, ਆਪਾਂ ਇੱਕ ਵਾਰੀ ਇੱਥੇ ਗੱਡੀ ਰੋਕ ਕੇ ਥੱਲੇ ਜਾਈਏ, ਪ੍ਰੋਪਰ ਰਾਹ ਵਾ।
ਹਾਂ, ਇਹ ਕੀ ਅੱਗ ਬੁਝਾਉਣੀ? ਵਾਓ,
ਆਹ ਦੇਖੋ ਇੱਥੋਂ ਗਾਈਜ਼ ਕਿੰਨਾ ਪਿਆਰਾ view,
so beautiful, oh my God.
ਬਿਲਕੁਲ ਪੋਲਿਊਸ਼ਨ ਨਹੀਂ, ਕਲੀਅਰ। ਦੇਖੋ ਕਿੰਨਾ ਵਿਜ਼ੀਬਿਲਟੀ ਦੇਖੋ ਕਿੰਨੀ ਜ਼ਿਆਦਾ। ਜਿੱਦਾਂ ਆਪਣੇ ਉੱਧਰ ਧੁੰਦ ਪੈ ਰਹੀ, ਇੱਥੇ ਧੁੰਦ ਵੀ ਹੈ ਨਹੀਂ ਗੀ ਅੱਜ ਵੀ, ਧੁੱਪ ਲੱਗੀ, ਬਹੁਤ ਅੱਛਾ ਮੌਸਮ, ਜ਼ਿਆਦਾ ਠੰਡ ਨਹੀਂ ਫੀਲ ਹੋ ਰਹੀ।
ਨਾ ਨਾ, ਬਿਲਕੁਲ ਕਲੀਅਰ ਆ, ਪੂਰੀ ਧੁੱਪ ਨਿਕਲੀ ਜਿੱਦਾਂ ਮਾਰਚ ਅਪ੍ਰੈਲ ਵਾਲੀ ਹੁੰਦੀ ਹੁੰਦੀ ਨਾ ਉਵੇਂ।
ਵੈਸੇ ਕਹਿੰਦੇ ਇੱਥੇ ਠੰਡ ਬਹੁਤ ਆ, ਪਰ ਅੱਜ ਧੁੱਪ ਆ, ਅੱਜ ਹੈ ਨਹੀਂ ਠੰਡ ਬਿਲਕੁਲ।
ਇੱਥੇ ਦੇਖੋ ਧੁੱਪ।
ਆ ਤਾਂ ਕਰ ਲੈ।
ਦੇਖੋ ਗਾਇਸ, ਇਹ ਜੋ ਰੋਡ ਆਪਣੇ ਗੁਰਦੁਆਰਾ ਹੇਮਕੁੰਟ ਸਾਹਿਬ ਨੂੰ ਜਾ ਰਿਹਾ, ਉਹੀ ਰੋਡ ਇੱਧਰ ਓਇਲੀ ਜਾਂਦਾ। ਤੇ ਆਪਣਾ ਅੱਗੇ ਹੇਮਕੁੰਟ ਸਾਹਿਬ ਦਾ ਰਸਤਾ ਹੁਣ ਸਰਦੀਆਂ 'ਚ ਬੰਦ ਹੋ ਜਾਂਦਾ, ਉਹ ਗਰਮੀ 'ਚ ਹੀ ਖੁੱਲ੍ਹਦਾ। ਤੇ ਨਹੀਂ ਤਾਂ ਇੱਥੇ ਆਪਣੇ ਜਗ੍ਹਾ ਜਗ੍ਹਾ ਲੰਗਰ ਹੁੰਦੇ ਆ। ਉਹੀ ਰੋਡ ਹੈ ਜਿਹੜਾ ਗੁਰਦੁਆਰਾ ਹੇਮਕੁੰਟ ਸਾਹਿਬ ਜਾਂਦਾ।
ਬਹੁਤ ਸੰਗਤ ਹੁੰਦੀ, ਬਾਈਕ ਵਾਲੀ ਸੰਗਤ, ਗੱਡੀਆਂ ਵਾਲੀ,
ਬਾਈਕ ਤੇ ਲੋਕ ਬਹੁਤ ਜਾਂਦੇ ਤੇ ਜਗ੍ਹਾ ਜਗ੍ਹਾ ਲੰਗਰ ਹੁੰਦੇ। ਇੱਥੇ ਆਪਣੇ ਨਿਸ਼ਾਨ ਸਾਹਿਬ ਵਾਲੇ ਗੱਡੀਆਂ ਦੂਰ ਤੋਂ ਹੀ ਦਿਸੀ ਜਾਂਦੀਆਂ। ਜ਼ਿਆਦਾਤਰ ਉਸ ਟਾਈਮ ਜਦੋਂ ਹੇਮਕੁੰਟ ਸਾਹਿਬ ਖੁੱਲ੍ਹਾ ਹੁੰਦਾ, ਉਦੋਂ ਇਸ ਰੋਡ ਤੇ ਆਪਣੇ ਸਿੱਖ ਹੀ ਹੁੰਦੇ ਜ਼ਿਆਦਾਤਰ, ਹੇਮਕੁੰਟ ਵਾਲੇ ਯਾਤਰੀ ਹੁੰਦੇ ਇਸ ਰੋਡ ਤੇ ਜ਼ਿਆਦਾ, ਜਾਂ ਬਦਰੀਨਾਥ ਕੇਦਾਰਨਾਥ ਵਾਲੇ, ਚਾਰ ਧਾਮ ਯਾਤਰਾ ਵਾਲੇ।
ਜਾਂ ਫਿਰ ਕੇਦਾਰਨਾਥ ਵਾਲੇ, ਬਦਰੀਨਾਥ।
ਤੇ ਹੁਣ ਇਸ ਟਾਈਮ ਜੋ ਉੱਥੇ ਬਰਫ਼ ਪੈ ਰਹੀ ਹੈ, ਉਹ ਦੇਖਣ ਵਾਲੇ ਲੋਕ ਘੱਟ ਹੀ ਜਾ ਰਹੇ ਹੈ। ਪਰ ਫਿਰ ਵੀ ਜਿੱਥੇ ਕਿਤੇ ਪਹਾੜ ਦੇ ਮਾੜੀ ਮੋਟੀ ਥੋੜ੍ਹੀ ਬਹੁਤ ਰੁਕਾਵਟ ਆਉਂਦੀ, ਉੱਥੇ ਟ੍ਰੈਫਿਕ ਹੋ ਜਾਂਦਾ, ਪਰ ਵੈਸੇ ਇੰਨਾ ਜ਼ਿਆਦਾ ਟ੍ਰੈਫਿਕ ਨਹੀਂ ਹੈ, ਘੱਟ ਹੀ ਲੋਕ ਜਾ ਰਹੇ ਆ। ਤੇ ਇੱਧਰ ਮੌਸਮ ਠੀਕ ਨਹੀਂ, ਲੋਕਾਂ ਨੂੰ ਇੱਦਾਂ ਫੀਲ ਹੁੰਦਾ, ਪਰ ਮੌਸਮ ਬਹੁਤ ਵਧੀਆ। ਇਹ ਮੌਸਮ ਦੇ ਵਿੱਚ ਤੁਸੀਂ ਆ ਸਕਦੇ ਇੱਧਰ, ਜ਼ਿਆਦਾ ਠੰਡ ਵੀ ਨਹੀਂ ਤੇ ਹਵਾ ਵੀ ਵੈਸੇ ਨਹੀਂ ਇੰਨੀ ਜ਼ਿਆਦਾ ਠੰਡ ਜਿੰਨੀ ਆਪਣੇ ਉੱਧਰ ਆ, ਉੱਧਰ ਤੋਂ ਘੱਟ ਆ ਸਗੋਂ ਇੱਧਰ ਠੰਡ। ਅੱਜ ਧੁੱਪ ਲੱਗੀ ਹੈ, ਵੈਸੇ ਅਦਰਵਾਈਜ਼ ਹੋ ਸਕਦਾ ਹੋਵੇ ਜ਼ਿਆਦਾ ਵੀ, ਪਰ ਅੱਜ ਧੁੱਪ ਲੱਗੀ ਬਹੁਤ ਅੱਛੀ। ਦੇਖੋ ਕਿੰਨਾ ਪਿਆਰਾ ਵਿਊ। ਦੇਖੋ ਗਾਇਸ, ਆਹ ਸਾਹਮਣੇ ਦੇਖੋ, ਆਹ ਰੋਡ ਉੱਥੇ ਘੁੰਮ ਕੇ ਉੱਪਰ ਨੂੰ ਜਾਣਾ। ਆਹ ਸਾਹਮਣੇ ਦੇਖੋ, ਤੁਹਾਨੂੰ ਗੱਡੀਆਂ ਦਿਸ ਰਹੀਆਂ ਹੋਣਗੀਆਂ। ਪੋਲਿਊਸ਼ਨ ਦੇਖੋ ਬਿਲਕੁਲ ਨਹੀਂ, ਕਿੰਨਾ ਸਾਫ਼ ਮੌਸਮ ਹੈ।
ਤੇ ਰੁਕੇ ਹਾਂ ਬ੍ਰੇਕ ਲੈਣ ਵਾਸਤੇ ਤੇ ਆ ਸੈਂਡਵਿਚ ਤੇ ਚਾਹ ਮੰਗਾਈ ਆ।
ਹੁਣ ਅਸੀਂ ਖਾ ਪੀ ਕੇ ਫਿਰ ਤੁਰਾਂਗੇ। ਸਾਰਿਆਂ ਨੇ ਬੁੱਕਸ ਵਿੱਚ ਪੜ੍ਹਿਆ ਹੋਊਗਾ ਸੰਗਮ ਪ੍ਰਯਾਗ, ਜਿਹੜੀ ਦੋ ਨਦੀਆਂ ਮਿਲਦੀਆਂ। ਇਹਦੇ ਦੇਖੋ ਸਾਹਮਣੇ ਪਾਣੀ ਅਲੱਗ ਦਿਖਣ ਡਿਆ ਆ, ਥੋੜਾ ਜਿਹਾ ਅਲੱਗ ਦਿਖਣ ਡਿਆ। ਇਹ ਇੱਕ ਮੈਂ ਇੱਥੇ ਹੋ ਜਾਂਦੀਆਂ, ਉਹ ਲੋਕ ਇਸ਼ਨਾਨ ਵੀ ਕਰਦੇ ਪਏ।
ਅਸੀਂ ਆਲਮੋਸਟ ਸੌ ਕਿਲੋਮੀਟਰ ਲਗਭਗ ਆ ਗਏ ਹਾਂ ਸਮਥਿੰਗ। ਹੁਣ ਸਾਡਾ ਰਹਿ ਗਿਆ ਆਲਮੋਸਟ ਇੱਕ ਸੌ ਸੱਤਰ ਅੱਸੀ ਕਿਲੋਮੀਟਰ। ਤੇ ਹੁਣ ਇੱਥੇ ਬਿਲਕੁਲ ਗਰਮੀ ਫੀਲ ਹੋ ਰਹੀ ਹੈ, ਧੁੱਪ ਬਹੁਤ ਤੇਜ਼ ਹੈ ਤੇ ਇੱਥੇ ਵੈਸੇ ਵੀ ਲੋਕ ਘੱਟ ਦਿਸਣ ਲੱਗ ਗਏ ਆ ਹੁਣ, ਟ੍ਰੈਫਿਕ ਘੱਟ ਗਿਆ, ਯਾਨੀ ਇਸ ਇੱਧਰ ਨੂੰ ਜਾਣ ਵਾਲੇ ਕਾਫੀ ਘੱਟ ਲੋਕ ਆ, ਕਿਉਂਕਿ ਉਹ ਸੁਬਾਹ ਸੁਬਾਹ ਜਲਦੀ ਨਿਕਲ ਆਉਂਦੇ। ਜਿਹੜੇ ਬਾਹਰੋਂ ਆਏ ਉਹਨਾਂ ਨੂੰ ਇਦਾਂ ਲੱਗਦਾ ਹੋਊ ਕਿ ਇੱਥੇ ਮੌਸਮ ਪਤਾ ਨਹੀਂ ਖਰਾਬ ਹੋ ਜੂ, ਧੁੰਦ ਹੋ ਜੂ, ਇਹਦਾ ਕਰਕੇ ਜਲਦੀ ਨਿਕਲੇ ਲੋਕ। ਪਰ ਮੌਸਮ ਅੱਜ ਵਧੀਆ, ਹੁਣ ਸਾਨੂੰ ਬਹੁਤ ਘੱਟ ਲੋਕ ਮਿਲ ਰਹੇ ਆ। ਤੇ ਜਿੱਦਾਂ ਕਿ ਉੱਧਰ ਆਪਣੇ ਸ਼ਿਮਲਾ ਵਗੈਰਾ ਲੋਕ ਜ਼ਿਆਦਾ ਜਾ ਰਹੇ, ਕੁੱਲੂ ਮਨਾਲੀ, ਤੇ ਇੱਧਰ ਸ਼ਿਮਲੇ ਨਾਲੋਂ ਬੈਸਟ ਆ, ਇੱਧਰ ਬਰਫ਼ ਜ਼ਿਆਦਾ ਪੈਂਦੀ ਉੱਧਰ ਨਾਲੋਂ। ਤੇ ਵੈਸੇ ਵੀ ਸੇਫ ਰਸਤਾ, ਜ਼ਿਆਦਾ ਮਹਿੰਗਾ ਨਹੀਂ ਜਿਵੇਂ ਉੱਥੇ ਹੋਟਲ ਬਹੁਤ ਮਹਿੰਗੇ ਹੋਏ ਪਏ, ਗੱਡੀਆਂ ਦੀ ਪਾਰਕਿੰਗ ਨਹੀਂ ਉੱਥੇ ਮਿਲਦੀ।
ਇੱਥੇ ਇਦਾਂ ਦੀ ਕੋਈ ਪ੍ਰੋਬਲਮ ਨਹੀਂ, ਖੁੱਲ੍ਹਾ ਹੈ। ਤੇ ਵੈਸੇ ਵੀ ਲੋਕ ਇੱਧਰ ਘੱਟ ਆਉਂਦੇ ਆ ਉੱਧਰ ਦੇ ਮੁਕਾਬਲੇ, ਲੋਕਾਂ ਨੂੰ ਜ਼ਿਆਦਾ ਇੱਧਰ ਪਤਾ ਨਹੀਂ ਇਹਦਾ। ਹੇਮਕੁੰਟ ਜਦੋਂ ਖੁੱਲ੍ਹਦਾ ਉਦੋਂ ਹੀ ਜ਼ਿਆਦਾ ਆਉਂਦੇ ਇਸ ਇੱਧਰ ਲੋਕ, ਹੁਣ ਕਾਫੀ ਘੱਟ ਹੈ। ਤੁਹਾਨੂੰ ਦਿਖ ਰਿਹਾ ਹੋਵੇਗਾ ਰੋਡ ਖਾਲੀ ਹੈ ਲਗਭਗ, ਜੋ ਲੋਕਲ ਲੋਕ ਆ ਉਹੀ ਦਿਸਦੇ। ਰਸਤੇ 'ਚ ਰੁਕ ਗਏ ਆ, ਪਹੁੰਚੇ ਦਸ ਕਿਲੋਮੀਟਰ ਪਿੱਛੇ ਆ ਓਇਲੀ ਤੋਂ। ਤੇ ਇੱਥੋਂ ਹੁਣ ਅਸੀਂ ਸਵੇਰ ਨਿਕਲਾਂਗੇ ਤੇ ਸਵੇਰ ਤੁਹਾਨੂੰ ਦਿਖਾਵਾਂਗੇ। ਆਹ ਵੀਡੀਓ, ਆਹ ਵਲੋਗ ਇੱਥੇ ਹੀ ਅਸੀਂ ਐਂਡ ਕਰਨ ਲੱਗੇ ਹਾਂ। ਪੂਰੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਲਾਈਕ ਕਰਿਓ, ਫੋਲੋ ਕਰਿਓ। ਤੇ ਇਹ ਜਿਹੜੀ ਤੁਹਾਨੂੰ ਅਸੀਂ ਸੜਕ ਬਾਰੇ ਦੱਸਿਆ, ਇਹ ਸੜਕ ਆ ਦਿਨੇ ਆਉਣ ਵਾਲੀ ਦੇ ਰਾਤ ਵਾਲੀ ਨਹੀਂ, ਬਿਲਕੁਲ ਸੁੰਨਸਾਨ ਆ।
ਕਈ ਵਿੱਚ ਵਿੱਚ ਛੋਟੀ ਛੋਟੀ ਸੜਕਾਂ ਵੀ ਆਉਂਦੀਆਂ ਨਾ, ਤਾਂ ਇਸ ਕਰਕੇ ਦਿਨੇ ਬੈਸਟ ਆ। ਜੇ ਤੁਸੀਂ ਤੁਹਾਨੂੰ ਨਹੀਂ ਨੌਲੇਜ ਹੈਗੀ ਤੇ ਬੈਸਟ ਆ ਕਿ ਦਿਨੇ ਆਓ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਬਾਏ, ਸਤਿ ਸ੍ਰੀ ਅਕਾਲ।